ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਨੂੰ ਲੰਘੇ ਦਿਨੀ ਗ੍ਰਿਫਤਾਰ ਕਰ ਲਿਆ ਗਿਆ ਔਰ ਹੁਣ ਤਾਂ ਖਬਰ ਇਹ ਹੈ ਕਿ ਉਹਨਾਂ ਨੂੰ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ ਔਰ ਇਹ ਹਿਰਾਸਤ ਜਿਹੜੀ ਹੈ ਉਹ ਸਿੱਧੇ ਤੌਰ ਤੇ ਲੈ ਲਈ ਗਈ। ਆਮ ਤੌਰ ਦੇ ਉੱਤੇ ਜਦੋਂ ਕਿਸੇ ਦੇ ਖਿਲਾਫ ਪਰਚਾ ਦਰਜ ਹੁੰਦਾ ਜਾਂ ਫਿਰ ਕੋਈ ਕੰਪਲੇਂਟ ਆਉਂਦੀ ਹੈ, ਜਦੋਂ ਇਹੋ ਜਿਹੀ ਸਥਿਤੀ ਬਣਦੀ ਹੈ ਤੇ ਉਸ ਵੇਲੇ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ। ਇਸ ਮਾਮਲੇ 'ਚ ਰਿਮਾਂਡ ਦੀ ਵੀ ਨਹੀਂ ਮੰਗ ਹੋਈ, ਨਾਲੋਂ ਨਾਲ ਹੀ ਕਹਿੰਦੇ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। 1 ਅਕਤੂਬਰ ਤੱਕ ਨਿਆਇਕ ਹਿਰਾਸਤ ਜਿਹੜੀ ਹੈ ਉਹ ਲਗਾ ਦਿੱਤੀ ਗਈ। ਪਟਿਆਲਾ ਜੇਲ੍ਹ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਪੱਤਰਕਾਰ, ਉਹਨਾਂ ਨੂੰ ਭੇਜ ਦਿੱਤਾ ਗਿਆ। ਇਹ ਸਾਰਾ ਮੈਟਰ ਕਿਸ ਤਰ੍ਹਾਂ ਹੋਂਦ ਵਿੱਚ ਆਇਆ, ਕਿਸ ਤਰ੍ਹਾਂ ਰਾਤੋਂ ਰਾਤ ਪਟਿਆਲਿਓਂ ਜਾ ਕੇ ਸੀਆਈਏ ਸਟਾਫ ਦੀ ਟੀਮ ਪਹੁੰਚਦੀ ਹੈ ਮੋਹਾਲੀ ਦੀ ਔਰ ਪੱਤਰਕਾਰ MALWINDER MALI ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਕਿਹੜੇ ਕਾਰਨ ਨੇ, ਕੀ ਉਹਦੇ ਪਿੱਛੇ ਧਾਰਾਵਾਂ ਲਗਾਈਆਂ ਗਈਆਂ ਨੇ ਔਰ ਕਿਸ ਮਕਸਦ ਦੇ ਨਾਲ ਇਹ ਗ੍ਰਿਫਤਾਰੀ ਹੋਈ ਹੈ? ਕਿਉਂਕਿ ਮਾਨਿਕ ਗੋਇਲ ਵੱਲੋਂ ਵੀ ਬਹੁਤ ਸਾਰੀਆਂ ਗੱਲਾਂ ਕਹਿ ਦਿੱਤੀਆਂ ਗਈਆਂ ਨੇ, ਪਰ ਅੱਜ ਜੋ ਸ਼ਖਸ ਸਾਡੇ ਨਾਲ ਜੁੜੇ ਹੋਏ ਨੇ ਉਹ ਕਾਨੂੰਨ ਨੂੰ ਬੜੇ ਬਿਹਤਰ ਤਰੀਕੇ ਨਾਲ ਜਾਣਦੇ ਨੇ, ਸਮਝਦੇ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਨੀ ਵੀ ਬਹੁਤ ਜ਼ਰੂਰੀ ਹੈ। ਮੇਰੀ ਮੁਰਾਦ ਹੈਗੀ ਹੈ ਹਾਈ ਕੋਰਟ ਦੇ ਸੀਨੀਅਰ ਵਕੀਲ ਐਡਵੋਕੇਟ HAKAM SINGH ਜੀ ਦੇ ਨਾਲ। ਆਪ ਵੀ ਉਹਨਾਂ ਨੂੰ ਜਾਣਦੇ ਹੋਵੋਗੇ। ਐਡਵੋਕੇਟ HAKAM SINGH ਲਗਾਤਾਰ ਬੇਜ਼ੁਬਾਨਾਂ ਲਈ, ਉਹਨਾਂ ਲੋਕਾਂ ਵਾਸਤੇ ਜਿਹੜੇ ਆਪਣੇ ਹੱਕ ਨਹੀਂ ਲੈ ਸਕਦੇ ਜਾਂ ਨਹੀਂ ਲੈ ਪਾ ਰਹੇ, ਉਹਨਾਂ ਦੇ ਹੱਕ ਦਿਵਾਉਣ ਦੇ ਲਈ ਲਗਾਤਾਰ ਲੱਗੇ ਰਹਿੰਦੇ ਨੇ। ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਦਾ ਯੋਗਦਾਨ ਵੱਡਾ ਰਿਹਾ ਔਰ ਹੁਣ ਇਸ ਮਾਮਲੇ ਦੇ ਵਿੱਚ ਵੀ ਐਡਵੋਕੇਟ HAKAM SINGH ਜੀ ਦੇ ਨਾਲ ਗੱਲਬਾਤ ਕਰਦੇ ਹਾਂ, ਉਹ ਕਿਸ ਤਰ੍ਹਾਂ ਇਹਨੂੰ ਸਮਝਦੇ ਨੇ, ਉਹਨਾਂ ਦਾ ਕੀ ਵਿਚਾਰ ਹੈ, ਸਭ ਕੁਝ। ਐਡਵੋਕੇਟ ਸਾਹਿਬ, ਸਮਾਂ ਦਿੱਤਾ ਤੁਸੀਂ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਸਾਹਿਬ ਸਿੰਘ ਜੀ।
ਜੀ, ਸ਼ੁਰੂਆਤ ਹੀ ਕਰਦੇ ਹਾਂ HAKAM SINGH ਜੀ।
ਜਿਵੇਂ ਕਿ ਸਰ
ਇਹ ਸਾਰਾ ਮੈਟਰ ਜਿਹੜਾ ਹੋਂਦ ਵਿੱਚ ਆਇਆ ਹੈ, ਸਭ ਤੋਂ ਪਹਿਲਾਂ ਤਾਂ ਮੈਂ ਆਹ ਜਾਣਨਾ ਚਾਹੁੰਦਾ ਕਿ ਮਾਲਵਿੰਦਰ ਸਿੰਘ ਮਾਲੀ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ ਪੱਤਰਕਾਰ ਸਾਹਿਬ ਦੇ ਖਿਲਾਫ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਸ਼ੁਰੂਆਤ ਤੋਂ ਲੈ ਕੇ ਸ਼ੁਰੂ ਕਰਦੇ ਹਾਂ ਆਪਾਂ।
ਇਹ ਜਿਹੜੀ ਮਾਲਵਿੰਦਰ ਸਿੰਘ ਮਾਲੀ ਦੇ ਖਿਲਾਫ ਕਾਰਵਾਈ ਹੋਈ ਹੈ, ਇਹ ਪ੍ਰਾਈਮਾ ਫੇਸਾਈ ਦੇਖਣ ਤੋਂ ਜਿਹੜਾ ਪੋਲੀਟੀਕਲ ਵੈਂਡੇਟਾ ਦੇ ਤਹਿਤ ਲੱਗ ਰਹੀ ਹੈ।
ਅੱਛਾ ਜੀ।
ਇਹਦੇ ਵਿੱਚ ਕੀ ਹੈ ਕਿ ਤੁਸੀਂ ਦੇਖੋ, ਕਾਨੂੰਨ ਨੂੰ ਬਿਲਕੁਲ ਜਿਹੜਾ ਛਿੱਕੇ ਟੰਗ ਕੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਤੁਸੀਂ ਇੱਕ ਵੀਡੀਓ ਦੇਖੀ ਜਿਹੜੀ ਮਾਲਵਿੰਦਰ ਸਿੰਘ ਮਾਲੀ ਹੋਣਾਂ ਦੇ ਭਰਾ ਦੇ ਵੱਲੋਂ ਜਿਹੜੀ ਉਹ ਨਸ਼ਰ ਕੀਤੀ ਗਈ। ਉਹ ਵੀਡੀਓ ਦੇ ਵਿੱਚ ਜਿਹੜੇ ਪੁਲਿਸ ਆਫੀਸਰਸ ਨੇ ਉਹ ਬਿਨਾਂ ਵਰਦੀ ਤੋਂ ਨੇ। ਉਹਦੇ ਵਿੱਚ ਇੱਕ ਵਰਦੀ ਵਾਲਾ ਸਬ ਇੰਸਪੈਕਟਰ, ਦੂਜਾ ਬੰਦਾ ਜਿਹੜਾ ਉਹ ਬਿਨਾਂ ਵਰਦੀ ਤੋਂ ਹੈ। ਔਰ ਫਿਰ ਤੁਸੀਂ ਕਿਸੇ ਦੇ ਘਰ ਦੇ ਵਿੱਚ ਜਾ ਰਹੇ ਹੋ ਤਾਂ ਤੁਹਾਡੇ ਕੋਲ ਲੇਡੀ ਪੁਲਿਸ ਵੀ ਨਹੀਂ ਹੈ ਨਾਲ। ਤੀਜੀ ਗੱਲ ਇਹ ਕਿ ਉਹ ਪੁਲਿਸ ਆਫੀਸਰ ਦੇ ਕੋਲੋਂ ਆਪਦੀ FIR ਦੇ ਬਾਰੇ ਪੁੱਛ ਰਹੇ ਨੇ ਤੇ ਜਿਹੜਾ ਪੁਲਿਸ ਆਫੀਸਰ ਹੈ ਉਹ ਉਹਨਾਂ ਨੂੰ IT act ਦੇ ਸੈਕਸ਼ਨ 67 ਦੱਸ ਰਿਹਾ। ਲੇਕਿਨ ਬਾਅਦ ਦੇ ਵਿੱਚ ਜਦੋਂ ਆਪਣੇ ਸਾਹਮਣੇ FIR ਆਈ ਤਾਂ ਧਾਰਮਿਕ ਭਾਵਾਂ ਨੂੰ ਭੜਕਾਉਣ ਦੀ FIR ਸੀ, ਜਿਹੜਾ ਕਿ ਉਹਨਾਂ ਨੂੰ ਗਲਤ ਦੱਸਿਆ ਜਾ ਰਿਹਾ। ਔਰ
ਇਹ ਧਾਰਾ ਕਿਹੜੀ ਲਾਈ ਗਈ ਹੈ? ਮੈਨੂੰ ਲੱਗਦਾ ਨਵੀਂ ਧਾਰਾ ਜਿਹੜੀ BNS ਦੇ ਅਧੀਨ ਹੈਗੀ ਹੈ।
BNSS ਦੇ ਤਹਿਤ ਜਿਹੜੀ ਆਪਾਂ ਅਗਰ ਸਮਝਣਾ ਹੋਵੇ ਤਾਂ ਪੁਰਾਣੀ ਜਿਹੜੀ ਧਾਰਾ 295 ਜਿਹੜੀ ਇਹ ਸੀਗੀ, ਉਹ ਧਾਰਾ ਲਾਈ ਗਈ ਹੈ। ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ FIR ਦੀ ਕਾਪੀ ਨਹੀਂ ਦਿੱਤੀ ਜਾਂਦੀ। ਜਦੋਂ ਮਾਲਵਿੰਦਰ ਸਿੰਘ ਮਾਲੀ ਉਹਨਾਂ ਦੇ ਨਾਲ ਅਰੈਸਟ ਵਾਰੰਟ ਦੀ ਗੱਲ ਕਰਦੇ ਨੇ, ਤਾਂ ਉਹਨਾਂ ਨੂੰ ਅਰੈਸਟ ਵਾਰੰਟ ਵਾਸਤੇ ਇਹ ਗੱਲ ਤਰਕ ਦਿੱਤਾ ਜਾਂਦਾ ਹੈ ਕਿ ਅਸੀਂ ਤੁਹਾਡੇ ਘਰ ਦੀ ਡੋਰ ਬੈਲ ਮਾਰ ਕੇ ਆਏ ਹਾਂ, ਤਾਂ ਸਾਨੂੰ ਅਰੈਸਟ ਵਾਰੰਟ ਦੀ ਲੋੜ ਨਹੀਂ ਹੈ। ਸੋ ਬਿਲਕੁਲ ਜਿਹੜਾ ਕਾਨੂੰਨ ਹੈ ਉਹਨੂੰ ਸਿੱਕੇ ਟੰਗ ਕੇ ਜਿਹੜੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਹੈ। ਔਰ ਦੂਜੀ ਗੱਲ ਇਹ ਹੈ ਕਿ FIR ਦਾ ਜਿਹੜਾ ਸਮਾਂ ਹੈ ਉਹ ਸ਼ਾਮ ਨੂੰ ਤਕਰੀਬਨ 7:15 ਵਜੇ ਦੇ ਨਜ਼ਦੀਕ ਦਾ ਹੈ ਔਰ 8 ਵਜੇ ਪਟਿਆਲੇ ਤੋਂ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੋ ਜਾਂਦੀ ਹੈ। ਤੁਸੀਂ ਦੇਖੋ, ਕੰਪਲੇਂਟ ਵੀ ਮੂਵ ਹੋ ਗਈ, 7:15 ਵਜੇ FIR ਵੀ ਹੋ ਗਈ, 7:15 ਵਜੇ ਤੋਂ ਲੈ ਕੇ 8 ਵਜੇ ਤੱਕ 45 ਮਿੰਟਾਂ ਦੇ ਵਿੱਚ ਪੁਲਿਸ ਪਟਿਆਲੇ ਪਹੁੰਚ ਵੀ ਗਈ, ਉਹਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਔਰ ਸੈਕਸ਼ਨ ਵੀ ਗਲਤ ਦੱਸੇ ਗਏ, ਬਿਨਾਂ ਵਾਰੰਟ ਤੋਂ ਉਹਨਾਂ ਦੀ ਗ੍ਰਿਫਤਾਰੀ ਹੋਈ, ਫਿਰ ਰਿਮਾਂਡ ਨਹੀਂ ਮੰਗਿਆ ਗਿਆ। ਮਾਲਵਿੰਦਰ ਸਿੰਘ ਮਾਲੀ ਜਿਹੜੇ ਨੇ ਉਹ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਉਹ ਆਪਦੀ ਆਵਾਜ਼ ਸਰਕਾਰ ਦੇ ਖਿਲਾਫ ਚੱਕਦੇ ਆ ਰਹੇ ਨੇ, ਚਾਹੇ ਉਹਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਅਸਤੀਫੇ ਨੂੰ ਲੈ ਕੇ ਜਿਹੜਾ ਪੋਲੀਟੀਕਲ ਸਟੰਟ ਹੋਵੇ ਉਹਦੇ ਬਾਰੇ ਗੱਲ ਕੀਤੀ ਹੋਵੇ ਜਾਂ ਹੋਰ ਜਿਹੜੇ ਸਰਕਾਰ ਦੇ ਵੱਲੋਂ ਜਿਹੜਾ ਪ੍ਰੋਪੇਗੈਂਡਾ ਉਹਦੇ ਖਿਲਾਫ। ਸੋ ਇਹਨਾਂ ਸਾਰੀਆਂ ਜਿਹੜੀ FIR ਦੀ ਪ੍ਰੋਸੀਡਿੰਗ ਨੂੰ ਦੇਖ ਕੇ ਮੈਂ ਬਿਲਕੁਲ ਸ਼ੋਰਟੀ ਤਰੀਕੇ ਨਾਲ ਕਹਿ ਸਕਦਾ ਹਾਂ ਕਿ ਉਹਨਾਂ ਦੇ ਖਿਲਾਫ ਪੋਲੀਟੀਕਲ ਵੈਂਡੇਟੇ ਦੇ ਤਹਿਤ ਜਿਹੜੀ ਹੈ ਇਹ ਪਰਚਾ ਦਰਜ ਕੀਤਾ ਗਿਆ।
ਜਿਹੜਾ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਵੇਰਵਾ ਦਿੱਤਾ ਗਿਆ ਜਾਂ ਇਲਜ਼ਾਮ ਲਾਇਆ ਗਿਆ, ਉਹ ਕਿਹੜੀ ਵੀਡੀਓ ਦੇ ਨਾਲ ਤਾਲੁਕ ਰੱਖਦਾ ਹੈ HAKAM SINGH ਜੀ? ਉਹ ਕੀ ਕੀ ਇਹੋ ਜਿਹਾ ਕਹਿ ਦਿੱਤਾ MALWINDER MALI ਨੇ ਜੋ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲੱਗ ਗਿਆ?
ਇੱਕ ਨਿੱਜੀ ਚੈਨਲ ਨੂੰ ਜਿਹੜਾ ਇੱਕ ਉਹਨਾਂ ਨੇ ਇੱਕ ਇੰਟਰਵਿਊ ਦਿੱਤਾ ਸੀ ਮਾਲਵਿੰਦਰ ਸਿੰਘ ਮਾਲੀ ਨੇ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੇ ਅੱਜ ਦੇ ਨੇਤਾ ਨੇ, ਜਿਵੇਂ ਨਰਿੰਦਰ ਮੋਦੀ ਜੀ ਨੇ, ਉਹ ਆਪਣੇ ਆਪ ਨੂੰ ਦੱਸ ਰਹੇ ਨੇ ਕਿ ਮੈਂ ਤਾਂ ਬਾਇਓਲੋਜੀਕਲ ਆ, ਮਤਲਬ ਇਸ ਦੁਨੀਆ ਤੇ ਐਜ਼ ਅਵਤਾਰ ਆਇਆ ਵਾਂ, ਜਾਂ ਉਹ ਕੇਜਰੀਵਾਲ ਦੇ ਬਾਰੇ ਗੱਲ ਕਰ ਰਹੇ ਨੇ ਕਿ ਉਹ ਵੀ ਕਹਿ ਰਿਹਾ ਕਿ ਦੇਖੋ ਜੀ ਅਬ ਤੋਂ ਪਰਮਾਤਮਾ ਕੇ ਹੱਥ ਮੇਂ ਹੈ, ਜਾਂ ਕਿਵੇਂ ਵੀ ਗੱਲਾਂ ਕਰ ਰਹੇ ਨੇ। ਉਹ ਮਾਲਵਿੰਦਰ ਸਿੰਘ ਮਾਲੀ ਨੇ ਇਸ ਗੱਲ ਦੇ ਉੱਤੇ ਕਟਾਕਸ਼ ਕੀਤਾ ਔਰ ਉਹਦੇ ਚ ਉਹਨੇ ਹਿੰਦੂ ਦੇਵੀ ਦੇਵਤਿਆਂ ਦਾ ਨਾਮ ਲਿਆ ਕਿ ਉਹ ਜਿਹੜੇ ਜਿੰਨੇ ਨੇਤਾ ਨੇ ਉਹ ਉਹਨਾਂ ਨੂੰ ਆਪਦਾ ਅਵਤਾਰ ਜਿਹੜਾ ਹੈ ਉਹ ਦੱਸ ਰਹੇ ਨੇ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੀ ਹੈ ਉਹਨਾਂ ਦੇ ਖਿਲਾਫ FIR ਦਰਜ ਜਿਹੜੀ ਉਹ ਕਰਵਾਈ ਗਈ ਹੈ। ਜਿਹੜੀ FIR ਦਰਜ ਕਰਵਾਈ ਗਈ ਹੈ ਉਹ ਵੀ ਜਿਹੜੇ ਜੈਨ ਸਾਹਿਬ ਨੇ ਜਿਨ੍ਹਾਂ ਦੇ ਵੱਲੋਂ ਦਰਜ ਕਰਵਾਈ ਗਈ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਐਕਟਿਵ ਮੈਂਬਰ ਨੇ ਔਰ ਉਹਨਾਂ ਦੀ ਜਿਹੜੀ ਗਊ ਸਮਿਤੀ ਹੈ ਉਹਦੇ ਵਿੱਚ ਅਹੁਦੇਦਾਰ ਨੇ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਆਪਾਂ ਕਹਿ ਸਕਦੇ ਹਾਂ ਕਿ ਪੋਲੀਟੀਕਲ ਵੈਂਡੇਟੇ ਦੇ ਤਹਿਤ ਮਾਲਵਿੰਦਰ ਸਿੰਘ ਮਾਲੀ ਦੀ ਜਿਹੜੀ ਆਵਾਜ਼ ਨੂੰ ਦੱਬਣ ਵਾਸਤੇ ਇਹ ਪਰਚਾ ਦਰਜ ਕੀਤਾ ਗਿਆ।
HAKAM SINGH ਜੀ, ਤੁਸੀਂ ਕਾਨੂੰਨ ਦੇ ਦਾਅ ਪੇਚ ਜਾਣਦੇ ਹੋ, ਤੁਸੀਂ ਵਕਾਲਤ ਸਮਝਦੇ ਹੋ, ਜਿਹੜੇ ਬਿਆਨ ਦੇ ਆਧਾਰ ਦੇ ਉੱਤੇ ਸਵਾਲ ਖੜੇ ਕੀਤੇ ਗਏ ਜਾਂ ਇਲਜ਼ਾਮ ਲਾਏ ਹੈ, ਤੁਹਾਡੇ ਹਿਸਾਬ ਦੇ ਨਾਲ ਕੀ ਉਹ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਦੇ ਨੇ ਅਸਲ ਦੇ ਵਿੱਚ?
ਸਾਹਿਬ ਸਿੰਘ ਜੀ, ਗੱਲ ਇਹ ਹੁੰਦੀ ਹੈ ਕਿ ਜਦੋਂ ਇਸ ਗੱਲ ਦਾ ਮੌਕਾ ਮਿਲੇਗਾ ਬਹਿਸ ਕਰਨ ਦਾ ਕਿ ਇਹ ਭਾਵਨਾ ਨੂੰ ਆਹਤ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ। ਮੈਂ ਇੱਕ ਵਾਰੀ ਤੁਹਾਡੇ ਨਾਲ ਇੱਕ ਕੇਸ ਦਾ ਜ਼ਿਕਰ ਕਰਦਾ ਵਾਂ। ਮੈਂ ਇੱਕ ਜ਼ਮਾਨਤ ਕਰਵਾ ਰਿਹਾ ਸੀ 295 ਦੇ ਕੇਸ ਦੇ ਵਿੱਚ ਹਾਈ ਕੋਰਟ ਦੇ ਵਿੱਚ, ਤੇ ਮੈਂ ਮਾਨਯੋਗ ਹਾਈ ਕੋਰਟ ਨੂੰ ਇਹ ਗੱਲ ਕਹੀ ਕਿ ਮੈਂ ਕਿਹਾ ਉਹ ਭਾਵਨਾ ਹੀ ਧਾਰਮਿਕ ਭਾਵਨਾ ਨਹੀਂ ਹੋ ਸਕਦੀਆਂ ਜਿਹੜੀਆਂ ਕਿਸੇ ਗੱਲ ਦੇ ਨਾਲ ਭੜਕ ਜਾਣ, ਕਿਉਂਕਿ ਧਰਮ ਤਾਂ ਸਾਨੂੰ ਸ਼ਾਂਤੀ ਸਿਖਾਉਂਦਾ। ਇਸ ਗੱਲ ਕਰਕੇ ਮੈਂ ਕਹਿੰਦਾ ਕਿ ਉਹ ਜਿਹੜੇ ਬੰਦੇ ਦੀ ਭਾਵਨਾ ਭੜਕ ਜਾਂਦੀ ਹੈ, it means ਇਹ ਕਿ ਉਹਦੇ ਧਰਮ 'ਚ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਰਹੀ ਹੈ, ਜਾਂ ਮਤਲਬ ਉਸ ਬੰਦੇ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਨਰੋਲ ਨਹੀਂ ਹੈਗੀਆਂ। ਸੋ ਇਦਾਂ ਹੀ ਇਹ ਇਸ ਕੇਸ ਦੇ ਵਿੱਚ ਵੀ ਹੈਗਾ। ਲੇਕਿਨ ਸਾਹਿਬ ਸਿੰਘ ਜੀ, ਜਿਹੜਾ ਇੱਕ ਪ੍ਰੋਸੀਡਿੰਗ ਹੈ ਕਿ ਕਦੋਂ ਤੁਹਾਡੀ ਜ਼ਮਾਨਤ ਹੋਣੀ ਹੈ, ਅੱਜ ਤੁਸੀਂ ਜੇਲ੍ਹ 'ਚ ਚਲੇ ਗਏ ਹੋ, ਤੁਹਾਡੇ ਕੰਮ ਪਿੱਛੋਂ ਚੱਲ ਰਹੇ ਨੇ ਜਾਂ ਤੁਸੀਂ ਜਰਨਲਿਜ਼ਮ ਦੇ ਵਿੱਚੋਂ, ਜਿਹੜਾ ਉਹਦੀ ਪ੍ਰੋਸੀਡਿੰਗ ਹੈ ਉਹ ਸਾਰੀ ਬਹੁਤ ਹਰਾਸਮੈਂਟ ਕਰਨ ਵਾਲੀ ਹੈ। ਹੁਣ ਗਾਂਹ ਨੂੰ ਪਰਚੇ ਦੇ ਵਿੱਚੋਂ ਕੀ ਨਿਕਲ ਕੇ ਆਂਦਾ ਜਾਂ ਮਤਲਬ ਮਾਲਵਿੰਦਰ ਸਿੰਘ ਮਾਲੀ ਬਰੀ ਹੋ ਜਾਂਦੇ ਨੇ, ਉਹ ਤਾਂ ਅਗਲੀ ਗੱਲ ਹੈ। ਲੇਕਿਨ ਜਿਹੜੀ ਇਹਦੀ ਪ੍ਰੋਸੀਡਿੰਗ ਦੌਰਾਨ ਜਿਹੜਾ ਅਰੈਸਟ ਦੇ ਵਿੱਚ ਰਹਿਣਾ ਜਾਂ ਮਤਲਬ ਵਕੀਲਾਂ ਦੀਆਂ ਫੀਸਾਂ ਨੇ ਸਾਰੀਆਂ, ਉਹ ਆਮ ਬੰਦੇ ਨੂੰ ਜਿਹੜਾ ਹੈ ਉਹ ਬਹੁਤ ਹਰਾਸ ਕਰਦੀਆਂ ਨੇ।
ਅੱਛਾ, ਅਸੀਂ HAKAM SINGH ਜੀ ਆ ਵੀ ਗੱਲ ਕਰ ਰਹੇ ਸੀ ਕਿ ਹਾਲ ਹੀ ਦੇ ਵਿੱਚ ਜਦੋਂ ਆ ਗ੍ਰਿਫਤਾਰੀ ਹੋਈ ਆ, ਉਸ ਵੇਲੇ ਰਾਤੋਂ ਰਾਤ ਹੀ ਸਾਰਾ ਕੁਝ ਹੋ ਗਿਆ, ਚੰਦ ਘੰਟਿਆਂ ਦੇ ਵਿੱਚ ਸਾਰਾ ਕੁਝ ਨਿਬੇੜਤਾ ਤੇ ਪਟਿਆਲੇ ਵੀ ਪਹੁੰਚ ਗਈ ਟੀਮ, ਤੇ ਦੂਜੇ ਪਾਸੇ ਜਿਹੜਾ ਪਰਚਾ ਜਿਸ ਆਧਾਰ ਦੇ ਉੱਤੇ ਜਾਂ ਜਿਸ ਸ਼ਖਸ ਵੱਲੋਂ ਦਰਜ ਕੀਤਾ ਗਿਆ ਉਹਦਾ ਵੀ ਸਰਕਾਰੀ ਜਿਹੜੇ ਨੇ ਤਾਲਮੇਲ ਨਿਕਲੇ ਨੇ। ਤੁਹਾਨੂੰ ਐ ਲੱਗਦਾ ਕਿ ਇਹ ਇੱਕ ਪ੍ਰੀ ਪਲੈਨਡ ਪ੍ਰੋਸੀਜਰ ਸੀਗਾ, ਕਿਉਂਕਿ ਇਹਦੇ ਉੱਤੇ ਬੜੇ ਸਵਾਲ ਖੜੇ ਹੋ ਰਹੇ ਆ?
ਬਿਲਕੁਲ ਸਾਹਿਬ ਸਿੰਘ ਜੀ, ਅਗਰ ਦੇਖਿਆ ਜਾਏ ਮੈਨੂੰ ਤਾਂ ਇਦਾਂ ਲੱਗ ਰਿਹਾ ਕਿ ਮਾਲਵਿੰਦਰ ਸਿੰਘ ਮਾਲੀ ਜਿਹੜੇ ਪਿਛਲੇ ਕਾਫੀ ਸਮੇਂ ਤੋਂ ਸਰਕਾਰ ਦੇ ਖਿਲਾਫ ਬੋਲਦੇ ਆ ਰਹੇ ਨੇ, ਉਹਨਾਂ ਦੇ ਵਾਸਤੇ ਇੱਕ ਜਿਸ ਤਰੀਕੇ ਨਾਲ ਇੱਕ ਜਾਲ ਨਹੀਂ ਫਸਾਇਆ ਹੁੰਦਾ ਕਿ ਇੱਕ ਜਾਲ ਸਿੱਟ ਦਿੱਤਾ ਜਾਂਦਾ ਕਿ ਉਹ ਕਿਸੇ ਤਰੀਕੇ ਦੇ ਨਾਲ ਵੀ ਕੋਈ ਇਦਾਂ ਦੀ ਗੱਲ ਕਰਨ ਜਦੋਂ ਸਰਕਾਰ ਨੂੰ ਇਹ ਮੌਕਾ ਮਿਲੇ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਐਸੇ ਤਰੀਕੇ ਦੇ ਨਾਲ ਜਿਵੇਂ ਉਹਨਾਂ ਨੇ ਇਹ ਗੱਲ ਕੀਤੀ ਜਿਹਦੇ ਚ ਉਹਨਾਂ ਨੇ ਧਾਰਮਿਕ ਅਵਤਾਰਾਂ ਦੀ ਤੇ ਰਾਜਨੀਤਿਕ ਬੰਦਿਆਂ ਦੀ ਆਪਸ ਦੇ ਵਿੱਚ ਜਿਹੜੀ ਰਿਲੇਸ਼ਨ ਹੈ ਉਹਦੀ ਗੱਲਬਾਤ ਕੀਤੀ, ਨਾਲ ਦੀ ਨਾਲ ਹੀ ਉਹਨਾਂ ਦੇ ਉੱਤੇ FIR ਦਰਜ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਸੋ ਮਤਲਬ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਜਿਹੜੀ ਕੋਸ਼ਿਸ਼ ਹੈ ਇਹਦੇ ਵਿੱਚ ਜ਼ਿਆਦਾ ਜਾਪਦੀ ਹੈ, ਨਾ ਕਿ ਕਿਸੇ ਦੀ ਧਾਰਮਿਕ ਭਾਵਨਾ ਨੂੰ ਬਚਾਉਣ ਦੀ।
ਅੱਛਾ, ਕਾਨੂੰਨੀ ਪੱਧਰ ਦੇ ਉੱਤੇ ਹੁਣ ਅਗਾਂਹ ਦੀ ਲੜਾਈ ਕਿਸ ਤਰ੍ਹਾਂ ਦੇਖਦੇ ਪਏ ਹੋ ਮਾਲਵਿੰਦਰ ਸਿੰਘ ਮਾਲੀ ਨੂੰ ਲੈ ਕੇ ਔਰ ਖਾਸ ਕਰਕੇ ਇਸ FIR ਨੂੰ, ਇਸ ਕੇਸ ਨੂੰ ਲੈ ਕੇ?
ਕੱਲ ਮੈਨੂੰ ਜਿਹੜੇ ਐਡਵੋਕੇਟ ਬੈਂਸ ਨੇ ਉਹਨਾਂ ਦੇ ਜੂਨੀਅਰ ਠਾਕੁਰ ਜੀ ਮਿਲੇ, ਮੈਂ ਉਹਨਾਂ ਨੂੰ ਪੁੱਛਿਆ ਇਹਦੇ ਵਿੱਚ ਕਿ ਤੁਸੀਂ ਹੁਣ ਕੀ ਕਰ ਰਹੇ ਹੋ, ਕਿਉਂਕਿ ਬੈਂਸ ਸਾਹਿਬ ਇਸ ਕੇਸ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਤੇ ਉਹਨਾਂ ਨੇ ਕਿਹਾ ਕਿ ਮਾਲਵਿੰਦਰ ਸਿੰਘ ਮਾਲੀ ਜਿਹੜੇ ਨੇ ਉਹ ਬੜੇ ਸੰਘਰਸ਼ਾਂ ਦੇ ਵਿੱਚੋਂ ਨਿਕਲੇ ਹੋਏ ਨੇ। ਵੈਸੇ ਉਹਨਾਂ ਨੂੰ 1 ਅਕਤੂਬਰ ਤੱਕ ਦਾ ਰਿਮਾਂਡ ਮਿਲਿਆ, ਲੇਕਿਨ ਉਹ ਜ਼ਮਾਨਤ ਜਿਹੜੀ ਹੈ ਉਹ ਉਸ ਤੋਂ ਪਹਿਲਾਂ ਵੀ ਲਾ ਸਕਦੇ ਨੇ।
ਲੇਕਿਨ ਮਾਲਵਿੰਦਰ ਸਿੰਘ ਮਾਲੀ ਜਿਹੜੇ ਨੇ ਉਹ 1 ਅਕਤੂਬਰ ਤੋਂ ਬਾਅਦ ਹੀ ਜ਼ਮਾਨਤ ਜਿਹੜੀ ਲਾਉਣ ਵਾਸਤੇ ਉਹਨਾਂ ਨੇ ਆਪਣੇ ਵਕੀਲਾਂ ਨੂੰ ਫਿਲਹਾਲ ਦੀ ਘੜੀ ਕਿਹਾ ਹੈ। ਉਹ ਚਾਹੁੰਦੇ ਨੇ ਕਿ ਜਿਹੜੀ ਮੇਰੀ ਆਵਾਜ਼ ਹੈ ਉਹ ਹਰ ਆਮ ਜਿਹੜਾ ਜਾਣੇ ਉਹਦੇ ਤੱਕ ਪਹੁੰਚੇ ਕਿ ਕਿਸ ਤਰੀਕੇ ਦੇ ਨਾਲ ਮੈਂ ਸੱਚ ਬੋਲਦਾ ਸੀ ਔਰ ਮੇਰਾ ਗਲਾ ਘੁੱਟਣ ਦੇ ਵਾਸਤੇ ਸਰਕਾਰ ਨੇ ਮੈਨੂੰ ਕਿਹੜੇ ਹੱਥਕੰਡਿਆਂ ਦੇ ਨਾਲ ਮੇਰੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ। ਸੋ ਇਹ ਮੈਸੇਜ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਵਿੱਚ ਜਾਏ, ਇਸ ਗੱਲ ਕਰਕੇ ਜਿਹੜੇ ਉਹ ਉਹਨਾਂ ਨੂੰ ਹੁਣ ਤੱਕ ਜਿਹੜਾ ਉਹਨਾਂ ਨੇ ਆਪਣੇ ਵਕੀਲਾਂ ਨੂੰ 1 ਅਕਤੂਬਰ ਤੋਂ ਬਾਅਦ ਹੀ ਜ਼ਮਾਨਤ ਲਾਉਣ ਦਾ ਸੰਦੇਸ਼ ਦਿੱਤਾ।
ਅੱਛਾ, ਮਾਲੀ ਸਾਹਿਬ ਕਹਿੰਦੇ, ਮਾਲੀ ਸਾਹਿਬ ਦਾ ਫੈਸਲਾ ਹੈ ਕਿ ਉਹ ਆਪ ਨਹੀਂ ਪਹਿਲਾਂ ਜ਼ਮਾਨਤ ਲਾਉਣਾ ਚਾਹੁੰਦੇ, ਉਹ ਕਹਿੰਦੇ ਕਿ ਇੱਕ ਤਰੀਕ ਲੰਘ ਲੈਣ ਦਿਓ ਇੱਕ ਵਾਰੀ।
ਬਿਲਕੁਲ, ਉਹਨਾਂ ਦੇ ਵਕੀਲ ਸਾਹਿਬ ਨੂੰ ਕੱਲ ਮਿਲਿਆ ਮੈਂ, ਉਹਦੇ ਮੁਤਾਬਕ ਜਿਹੜਾ ਅਸੀਂ ਕੋਰਟ ਦੇ ਵਿੱਚ ਡਿਸਕਸ ਕਰ ਰਹੇ ਸੀ ਤਾਂ ਉਹਨਾਂ ਨੇ ਦੱਸਿਆ ਕਿ ਮਾਲੀ ਸਾਹਿਬ ਨੇ ਇਹ ਗੱਲ ਕਹੀ ਹੈ ਕਿ 1 ਅਕਤੂਬਰ ਤੋਂ ਬਾਅਦ ਹੀ ਜਿਹੜੀ ਸਾਡੀ ਜ਼ਮਾਨਤ ਲਾਈ ਜਾਏ।
ਪਰ ਵੈਸੇ ਮੈਨੂੰ ਲੱਗਦਾ ਉਹਨਾਂ ਦਾ ਜੋ ਵਿਚਾਰ ਹੈਗਾ ਉਹ ਅਮਲ ਦੇ ਵਿੱਚ ਵੀ ਆ ਰਿਹਾ, ਕਿਉਂਕਿ ਲੰਘੇ ਕੱਲ ਤੋਂ ਹੀ ਇੱਕ ਜਿਹੜਾ ਉਹ ਪ੍ਰਦਰਸ਼ਨ ਚੱਲਦਾ ਪਿਆ ਚੰਡੀਗੜ੍ਹ 17 ਸੈਕਟਰ ਮਾਰਕੀਟ ਦੇ ਵਿੱਚ, ਉਹ ਤੁਸੀਂ ਵੀ ਉਹਦਾ ਹਿੱਸਾ ਹੋਏ ਹੋਵੋਗੇ ਜਾਂ ਦੇਖਿਆ ਹੋਵੇਗਾ, ਉਹ ਬੜਾ ਜ਼ੋਰਾਂ ਸ਼ੋਰਾਂ ਤੇ ਚੱਲਦਾ ਪਿਆ। ਤੁਹਾਨੂੰ ਲੱਗਦਾ ਹੈ ਕਿ ਉਹ ਸਾਰੀਆਂ ਚੀਜ਼ਾਂ, ਇਹ ਸਾਰਾ ਸੰਦਰਭ ਮਾਲਵਿੰਦਰ ਸਿੰਘ ਮਾਲੀ ਦੇ ਹੱਕ 'ਚ ਭੁਗਤ ਸਕਦਾ ਆ?
ਸਾਹਿਬ ਸਿੰਘ ਜੀ, ਇਹ ਬੜੀ ਹੈਰਾਨੀ ਵਾਲੀ ਜਿਹੜੀ ਗੱਲ ਹੈ ਉਹ ਇਸ ਕੇਸ ਦੇ ਵਿੱਚ ਸਾਹਮਣੇ ਆਈ ਹੈ ਕਿ ਚਾਹੇ ਵੱਖ-ਵੱਖ ਜਿਹੜਾ ਮਤਲਬ ਸਿਆਸੀ ਸੋਚ ਰੱਖਣ ਵਾਲੇ ਬੰਦੇ ਹੋਣ, ਵੱਖ-ਵੱਖ ਸਮਾਜਿਕ ਸੋਚ ਰੱਖਣ ਵਾਲੇ ਬੰਦੇ ਹੋਣ ਜਾਂ ਧਾਰਮਿਕ ਸੋਚ ਰੱਖਣ ਵਾਲੇ ਬੰਦੇ ਹੋਣ, ਇਹ ਮਾਲਵਿੰਦਰ ਸਿੰਘ ਮਾਲੀ ਦੇ ਕੇਸ ਦੇ ਵਿੱਚ ਇਹ ਸਾਰੇ ਲੋਕ ਜਿਹੜੇ ਇਕੱਠੇ ਹੋ ਗਏ ਨੇ। ਜਿਵੇਂ ਇੱਕ ਪੰਜਾਬੀਆਂ ਦੇ ਵਿੱਚ ਕਹਾਵਤ ਹੁੰਦੀ ਹੈ ਕਿ ਚੁੱਲ੍ਹਾ ਚੌਂਕਾ ਅੱਡੋ ਅੱਡ ਪਰ ਗਵਾਂਢੀਆਂ ਨਾਲ ਲੜਾਈ ਲਈ ਇਕੱਠੇ। ਸੋ ਸਰਕਾਰ ਨੇ ਵੀ ਕਦੀ ਕਿਤੇ ਇਹ ਨਹੀਂ ਸੋਚਿਆ ਹੋਣਾ ਕਿ ਮਾਲੀ ਦੇ ਮਗਰ ਇੰਨੇ ਲੋਕ ਜਿਹੜੇ ਨੇ ਉਹ ਇਕੱਠੇ ਹੋ ਜਾਣਗੇ ਤੇ ਜਿਹੜੀਆਂ ਤਾਰਾਂ ਨੇ ਉਹ ਇਸ ਤਰੀਕੇ ਦੇ ਨਾਲ ਖੜਕ ਜਾਣਗੀਆਂ। ਸੋ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਦੇ ਵਿੱਚ ਜਿਹੜਾ ਹੈ ਹਰ ਬੰਦਾ ਜਿਹੜਾ ਪੰਜਾਬ ਦਾ ਕੋਈ ਸਿਆਸੀ ਕਾਰਕੁਨ ਹੈ ਜਾਂ ਮਤਲਬ ਕੋਈ ਐਕਟਿਵਿਸਟ ਹੈ ਜਾਂ ਪੱਤਰਕਾਰ ਹੈ ਜਾਂ ਕੋਈ ਵਕੀਲ ਭਾਈਚਾਰੇ ਤੋਂ, ਉਹਨਾਂ ਨੇ ਵੀ ਹੁਣ ਇੱਕ ਲੈਟਰ ਇਸ਼ੂ ਕੀਤਾ ਵਕੀਲ ਭਾਈਚਾਰੇ ਨੇ ਵੀ, ਉਹਦੇ ਨਾਲ ਨਾਲ ਜਿੰਨੇ ਵੀ ਲੋਕ ਨੇ ਜਿਹੜੇ ਸਮਾਜਿਕ ਸਮਝ ਰੱਖਦੇ ਨੇ, ਉਹ ਸਾਰੇ ਬੰਦੇ ਜਿਹੜੇ ਆਪਸੀ ਮਤਭੇਦ ਭੁਲਾ ਕੇ ਕਿ ਜਿਹੜੀ ਫਰੀਡਮ ਆਫ ਸਪੀਚ ਹੈ ਉਹ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਦੱਬੀ ਜਾ ਰਹੀ ਹੈ, ਉਹਦੇ ਖਿਲਾਫ ਜਿਹੜੇ ਨੇ ਉਹ ਇਕੱਠੇ ਹੋ ਗਏ ਨੇ।
ਅੱਛਾ, ਕਈ ਵਾਰੀ HAKAM SINGH ਜੀ, ਕਈ ਵਾਰੀ ਐਂ ਵੀ ਹੋ ਜਾਂਦਾ ਹੈ ਕਿ ਚਲੋ ਇੱਕ ਵਿਰੋਧੀ ਪਾਰਟੀ ਹੈ ਤੇ ਉਹਦੇ ਖਿਲਾਫ ਸਾਰੀਆਂ ਪਾਰਟੀਆਂ ਵੀ ਰਲ ਗਈਆਂ, ਇਕੱਠੀਆਂ ਹੋ ਗਈਆਂ, ਵੱਖ-ਵੱਖ ਮੱਤਾਂ ਵੀ ਇੱਕ ਹੋ ਗਈਆਂ ਕਿ ਚਲੋ ਇਹਦੇ ਤੋਂ ਤਾਂ ਆਲਰੇਡੀ ਅਸੀਂ ਦੁਖੀ ਹਾਂ ਤੇ ਇਹਨੂੰ ਇੱਕ ਪਾਸੇ ਨੂੰ ਕਰੀਏ। ਐਂ ਵੀ ਹੋ ਸਕਦਾ ਹੈ ਕਿ ਕੀ ਇਹ ਕਾਰਨ ਹੋਵੇ?
ਇਸ ਦੇ ਬਾਰੇ ਤੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹਾਂਗਾ। ਤੁਸੀਂ ਉਹ ਤਾਂ ਆਪਾਂ ਗੱਲ ਇਲਜ਼ਾਮ ਤਾਂ ਲਗਾ ਸਕਦੇ ਹਾਂ ਕਿ ਜੇ ਵਿਰੋਧੀ ਪਾਰਟੀਆਂ ਮਤਲਬ ਆਪਦੇ ਆਪ ਇਕੱਠੀਆਂ ਹੋਈਆਂ ਹੋਣ। ਇਸ ਸਰਕਾਰ ਨੇ ਇੱਕ ਐਕਟ ਕੀਤਾ, ਨਿਊਟਨ ਦੇ ਲਾਅ ਦੇ ਹਿਸਾਬ ਨਾਲ ਐਵਰੀ ਐਕਸ਼ਨ ਦਾ ਜਿਹੜਾ ਰਿਐਕਸ਼ਨ ਹੈ ਉਹ ਹੁੰਦਾ ਹੈ। ਸਭ ਤੋਂ ਪਹਿਲਾਂ ਇਹ ਸਰਕਾਰ ਨੇ ਮਾਲੀ ਨੂੰ ਗ੍ਰਿਫਤਾਰ ਕੀਤਾ। ਮਾਲੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੇ ਲੋਕ ਇਕੱਠੇ ਹੋਏ ਨੇ, ਇਹਦੇ 'ਚ ਸਰਕਾਰ ਦਾ ਫਾਲਟ ਜ਼ਿਆਦਾ ਹੈ, ਨਾ ਕਿ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹ ਕਿਸੇ ਇੱਕ ਸਕੀਮ ਦੇ ਤਹਿਤ ਜਿਹੜਾ ਉਹ ਸਰਕਾਰ ਨੂੰ ਡਿਫੈਂਡ ਕਰ ਰਹੀਆਂ ਇਹਦੇ ਵਿੱਚ।
ਮੈਂ ਅੰਤ ਤੱਕ ਹੀ ਆ ਰਿਹਾ HAKAM SINGH ਜੀ, ਇੱਕ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜ਼ਰੂਰ। ਔਰ ਉਹ ਖਾਸ ਕਰਕੇ ਇੱਕ ਗੱਲ ਕਹੀ ਜਾਂਦੀ, ਕਹਿੰਦੇ ਕਿ ਜਦੋਂ MALWINDER MALI ਆਪਣੇ ਬਿਆਨ ਦਿੰਦੇ ਵੀ ਸੀ ਜਾਂ ਕੋਈ ਗੱਲ ਕਰਦੇ ਸੀ ਜਾਂ ਲਿਖਤੀ ਵੀ ਲਿਖਦੇ ਸੀਗੇ, ਉਹਦੇ ਵਿੱਚ ਨਾ ਕਹਿੰਦੇ ਸ਼ਬਦ ਜਿਹੜੇ ਨੇ ਉਹ ਬੜੇ ਰॉ ਤਰੀਕੇ ਨਾਲ ਵਰਤੇ ਜਾਂਦੇ ਸੀ, ਬਹੁਤ ਹੀ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਕਈ ਵਾਰ ਕਿ ਬਗੈਰ ਸੋਚੇ ਸਮਝੇ ਬੜੇ ਤਿੱਖੇ ਸ਼ਬਦਾਂ ਦੇ ਨਾਲ ਹਮਲਾ ਕੀਤਾ ਜਾਂਦਾ ਸੀਗਾ। ਮਤਲਬ ਕਈ ਵਾਰੀ ਪਾਰਟੀ ਨੂੰ ਛਲੇਡਾ ਪਾਰਟੀ ਕਹਿ ਦੇਣਾ, ਕਦੀ ਕਿਸੇ ਨੂੰ ਕੁਝ ਕਹਿ ਦੇਣਾ। ਹੋ ਸਕਦਾ ਕਿ ਕਹਿੰਦੇ ਇਹ ਵੀ ਕਾਰਨ ਹੋਵੇ ਕਿ ਉਹਨਾਂ ਦੇ ਇਸ ਬੋਲ ਇਦਾਂ ਦੀ ਬੋਲਚਾਲ ਕਾਰਨ ਵੀ ਉਹਨਾਂ ਨੂੰ ਇਹ ਚੀਜ਼ ਝੱਲਣੀ ਪੈ ਰਹੀ ਹੈ। ਤੁਹਾਨੂੰ ਕੀ ਲੱਗਦਾ?
ਪਰਸਨਲੀ ਮੈਂ ਖੁਦ ਉਹਨਾਂ ਦੀ ਜਿਹੜੀ ਸ਼ਬਦਾਵਲੀ ਉਹਦੇ ਨਾਲ ਸਹਿਮਤ ਨਹੀਂ ਹਾਂ, ਪਰ ਕਿਸੇ ਦੀ ਸ਼ਬਦਾਵਲੀ ਦੇ ਨਾਲ ਸਹਿਮਤ ਨਾ ਹੋਣਾ ਕਿਸੇ ਸਰਕਾਰ ਦੇ ਵੱਲੋਂ, ਉਹਦਾ ਮਤਲਬ ਇਹ ਨਹੀਂ ਕਿ ਉਹਨੂੰ ਕਿਸੇ ਕੇਸ ਦੇ ਵਿੱਚ ਚੱਕ ਕੇ ਤੁਸੀਂ ਜੇਲ੍ਹ ਦੇ ਵਿੱਚ ਪਾ ਦਿੱਤਾ ਜਾਏ। MALWINDER SINGH MALI ਨੂੰ ਸ਼ਬਦਾਵਲੀ ਨੂੰ ਠੀਕ ਕਰਨ ਦਾ ਤਰੀਕਾ ਜਿਹੜਾ ਸਰਕਾਰ ਦਾ ਇਹ ਨਹੀਂ ਹੈ ਕਿ ਉਹਨਾਂ ਨੂੰ ਕਿਸੇ ਧਾਰਮਿਕ ਭਾਵਨਾ ਭੜਕਾਉਣ ਵਾਲੇ ਕੇਸ ਦੇ ਵਿੱਚ ਅੰਦਰ ਪਾ ਦਿੱਤਾ ਜਾਏ। ਸੋ ਬੇਸਿਕਲੀ ਗੱਲ ਹੁਣ ਹਾਲ ਦੀ ਘੜੀ ਦੇ ਵਿੱਚ MALWINDER SINGH MALI ਦੀ ਸ਼ਬਦਾਵਲੀ ਦੀ ਨਹੀਂ ਹੈ, ਉਹਨਾਂ ਦੇ ਰਾਈਟ ਦੀ ਹੈ ਜਿਹੜਾ ਉਹਨਾਂ ਨੂੰ ਕਨਸਟੀਟਿਊਸ਼ਨ ਨੇ ਦਿੱਤਾ ਹੈ, ਰਾਈਟ ਟੂ ਸਪੀਚ ਦੀ, ਕਿ ਕਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਰਾਈਟ ਟੂ ਸਪੀਚ ਹੈ ਉਹਨੂੰ ਪੰਜਾਬ ਸਰਕਾਰ ਦੇ ਵੱਲੋਂ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ, ਠੀਕ ਹੈ, ਠੀਕ ਹੈ HAKAM SINGH ਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਔਰ MALWINDER SINGH MALI ਨੂੰ ਲੈ ਕੇ ਅਪਡੇਟਸ ਕੀ ਆਉਂਦੀਆਂ ਰਹਿਣਗੀਆਂ ਹੌਲੀ ਹੌਲੀ ਕਰਕੇ, ਕਿਉਂਕਿ 1 ਤਰੀਕ ਤੱਕ ਤਾਂ ਉਹਨਾਂ ਨੇ ਆਪ ਹੀ ਕਹਿ ਦਿੱਤਾ ਹੈ ਕਿ ਮੈਂ 1 ਤਰੀਕ ਤੱਕ ਇੰਤਜ਼ਾਰ ਕਰਾਂਗਾ, ਵੇਟ ਕਰਾਂਗਾ। ਔਰ ਦੂਜੇ ਪਾਸੇ ਸਰਕਾਰ ਦਾ ਵਿਰੋਧ ਲਗਾਤਾਰ ਬਰਕਰਾਰ ਹੈਗਾ ਵੱਖ-ਵੱਖ ਥਾਵਾਂ ਦੇ ਉੱਤੇ। ਕੀ ਕੁਝ ਹੋਵੇਗਾ ਤੁਹਾਨੂੰ ਦੱਸਦੇ ਰਵਾਂਗੇ, ਬਣੇ ਰਹੋ one india punjabi.